ਛੋਟੀ ਜਿਹੀ ਲਾਈਨ ਹੀ ਹੈ, ਇਹਨੂੰ ਕ੍ਰਾਸ ਕਰਕੇ ਕੀ ਅੱਜ ਅਸੀਂ ਲਹਿੰਦੇ Punjab 'ਚ ਆ ਗਏ। ਉਹਨਾਂ ਨੇ ਸਵਾਗਤ ਜੋ ਕੀਤਾ, ਜਾਂ ਉੱਥੇ ਬਾਰਡਰ ਦੇ ਉੱਤੇ ਜਿਹੜੇ ਸਾਡੇ ਡਿਊਟੀ ਵਾਲੇ ਵੀਰ ਨੇ, ਜਦ ਮੈਂ ਉਹਨਾਂ ਦੇ ਚਿਹਰੇ ਦੇਖ ਰਹੀ ਸੀ, ਉਹਨਾਂ ਦੀਆਂ ਅੱਖਾਂ ਦੇਖ ਰਹੀ ਸੀ, ਉਹ ਬਸ ਮਹਿਸੂਸ ਹੀ ਕੀਤਾ ਜਾ ਸਕਦਾ।
ਕੀ ਕੀ ਲੈ ਕੇ ਆਏ ਹੋ ਯਾਦਾਂ ਤੋਂ ਇਲਾਵਾ?
ਬਾਬੇ ਨਾਨਕ ਦੀ ਉਹ ਧਰਤੀ ਜਿਹਨੂੰ ਅਸੀਂ ਤਰਸਦੇ ਹਾਂ, ਅਰਦਾਸ ਵਿੱਚ ਵੀ ਬੋਲਦੇ ਹਾਂ ਕਿ ਸਾਨੂੰ ਉਹਨਾਂ ਗੁਰਧਾਮਾਂ ਦੇ ਦਰਸ਼ਨ ਕਰਾਈਂ ਜਿਨ੍ਹਾਂ ਤੋਂ ਅਸੀਂ ਵਿਛੜੇ ਹੋਏ ਹਾਂ। Punjab ਦਾ ਬਹੁਤ ਹਿੱਸਾ ਉੱਧਰ ਰਹਿ ਗਿਆ, ਜਿਵੇਂ ਕਿ ਸ਼ਹੀਦ ਜਿਹੜੀ ਥਾਂ ਤੇ ਉਹ ਫਾਂਸੀ ਦਿੱਤੇ ਗਏ ਸੀਗੇ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ, ਕਰਤਾਰ ਸਿੰਘ ਸਰਾਭਾ, ਕਿਚਲੂ ਸਾਹਿਬ ਤੇ ਉਹਨਾਂ ਤੋਂ ਇਲਾਵਾ ਇਹ ਸੱਤ ਜਣੇ ਸੀ ਜਿਨ੍ਹਾਂ ਨੂੰ ਉਸ ਧਰਤੀ ਤੇ ਫਾਂਸੀ ਦਿੱਤਾ ਗਿਆ। ਉੱਥੇ ਜਾ ਕੇ ਮਨ ਬਹੁਤ ਭਾਵੁਕ ਹੋਇਆ, ਕਿਉਂਕਿ ਉਹਨਾਂ ਦੀ ਮਿੱਟੀ ਮੱਥੇ ਨਾਲ ਲਾਈ ਕਿ ਧੰਨ ਸੀ ਉਹ ਮਾਵਾਂ ਜਿਨ੍ਹਾਂ ਨੇ ਇਹੋ ਜਿਹੇ ਪੁੱਤਾਂ ਨੂੰ ਜਨਮ ਦਿੱਤਾ। ਮੈਨੂੰ ਪਤਾ ਹੀ ਨਹੀਂ ਸੀ ਕਿ ਤਾਰੂ ਸਿੰਘ ਵਰਗਿਆਂ ਨੇ ਜਿਹੜੀਆਂ ਖੋਪੜੀਆਂ ਸੀ ਉਹ ਵੀ ਉੱਥੇ ਹੀ ਲਹਾਈਆਂ ਸੀ। ਇੱਥੋਂ ਤੱਕ ਕਿ ਜਦੋਂ ਕਿਸੇ ਵੀ ਸਰਦਾਰ ਨੂੰ ਦੇਖਦੇ ਸੀ, ਮੇਰੇ ਨਾਲ ਮੇਰੇ ਹਸਬੈਂਡ ਸੀ ਮਲਕੀਤ ਰੌਣੀ, ਕਰਮਜੀਤ ਅਨਮੋਲ, ਤੇ ਇਹਨਾਂ ਨੂੰ ਦੇਖ ਕੇ ਤਾਂ ਮੈਨੂੰ ਇਹ ਲੱਗਦਾ ਕਿ ਸਾਨੂੰ ਤਾਂ ਉਹਨਾਂ ਨੇ ਅੱਖਾਂ ਤੇ ਚੱਕ ਲਿਆ ਕਿ ਇੰਨੀ ਮੁਹੱਬਤ, ਇੰਨਾ ਪਿਆਰ। ਤੇ ਉੱਥੇ ਮੈਨੂੰ ਵਧੀਆ ਗੱਲ ਇਹ ਲੱਗੀ ਲਾਸਟ ਦਿਨ ਕਿ ਇੱਕ ਸਕੂਲ ਨੇ ਅਨਾਉਂਸ ਕਰਿਆ ਕਿ ਨਵੇਂ ਸੈਸ਼ਨ ਦੇ ਵਿੱਚ ਅਸੀਂ ਪੰਜਾਬੀ ਹੈ ਜਿਹੜੀ ਇਹ ਬੱਚਿਆਂ ਨੂੰ ਪੜ੍ਹਾਵਾਂਗੇ। ਆਪਣਾ ਹਿੱਸਾ ਉਹ ਆਪਣੀ ਧਰਤੀ ਹੈ, ਇੱਕ ਧਰਤੀ ਦੇ ਬੱਚੇ ਹੈ, ਕੁਛ ਇੱਧਰ ਰਹਿ ਗਏ, ਕੁਛ ਉੱਧਰ ਰਹਿ ਗਏ। ਮੈਨੂੰ ਲੱਗਿਆ ਹੀ ਨਹੀਂ ਚੜ੍ਹਦਾ Punjab ਹੋਰ ਹੈ ਜਾਂ ਲਹਿੰਦਾ Punjab ਹੋਰ ਹੈ। Lahore ਬਹੁਤ ਸੋਹਣਾ ਹੈ, ਜਿਵੇਂ ਕਹਿੰਦੇ ਆ ਕਿ ਜਿਹਨੇ Lahore ਨਹੀਂ ਦੇਖਿਆ ਉਹ ਜੰਮਿਆ ਨਹੀਂ।
ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਵੈਲ, ਜਦੋਂ ਮੈਂ ਦੇਖਿਆ ਕਿ ਸਾਡੇ ਪੰਜਾਬੀ ਸਿਨੇਮਾ ਦੇ ਕੁਝ ਬਹੁਤ ਹੀ ਪਿਆਰੇ ਸਿਤਾਰੇ Pakistan ਦੇ ਵਿੱਚ ਚਮਕ ਰਹੇ ਨੇ ਤੇ ਮੈਨੂੰ ਬੜੀ ਖੁਸ਼ੀ ਹੋਈ, ਤੇ ਫਿਰ ਮੇਰਾ ਦਿਲ ਕੀਤਾ ਕਿ ਮੈਂ Pakistan ਤਾਂ ਨਹੀਂ ਜਾ ਸਕਦੀ, ਪਰ ਕਿਉਂ ਨਾ ਮੈਂ ਉਹਨਾਂ ਦਾ ਅਹਿਸਾਸ ਜਿਹੜਾ ਹੈ ਉਹ ਜਾਣ ਕੇ ਖੁਦ ਨੂੰ ਸਕੂਨ ਦੇ ਲਾਂ। ਸੋ ਮੈਂ ਪਹੁੰਚ ਗਈ ਉਹਨਾਂ ਦੇ ਪਿੰਡ, ਯਾਨੀ ਕਿ Gurpreet Bhangu ਮੈਮ ਦੇ ਪਿੰਡ ਅਸੀਂ ਆਏ ਹੋਏ ਹਾਂ, ਜਿੱਥੇ ਉਹਨਾਂ ਦਾ ਬਚਪਨ ਬੀਤਿਆ, ਜਿੱਥੋਂ ਉਹਨਾਂ ਨੇ ਪਹਿਚਾਣ ਬਣਾਈ, ਜਿੱਥੇ ਉਹਨਾਂ ਨੇ ਇੱਕ you know ਇੱਕ ਪ੍ਰਾਊਡ ਫੀਲ ਕਰਾਇਆ ਸਾਰਿਆਂ ਨੂੰ ਕਿ ਹਾਂ, ਮੈਂ ਇੱਕ ਛੋਟੇ ਜਿਹੇ ਪਿੰਡ ਤੋਂ ਇੰਨਾ ਵੱਡਾ ਨਾਮ ਬਣ ਸਕਦੀ ਹਾਂ। ਸੋ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣ ਮੈਂ ਕੀ ਕਹਾਂ, ਸ਼ੋਅ 'ਚ ਸਵਾਗਤ ਹੈ ਜਾਂ Pakistan ਤੋਂ ਆਉਣ ਤੋਂ ਬਾਅਦ ਸਵਾਗਤ ਹੈ?
ਜਿਵੇਂ ਮਰਜ਼ੀ ਕਹਿ ਲਓ, ਪਰ ਮੈਨੂੰ ਇਹ ਲੱਗਦਾ ਕਿ ਜਦੋਂ ਤੁਸੀਂ Pakistan ਦੀ ਗੱਲ ਹੀ ਕਰਤੀ ਹੈ ਨਾ ਤੇ ਆਪਾਂ ਅੱਜ Pakistan ਬਾਰੇ ਗੱਲ ਕਰ ਰਹੇ ਹਾਂ, ਮੈਨੂੰ ਬਹੁਤ ਚੰਗਾ ਲੱਗ ਰਿਹਾ।
ਜੀ। ਰਾਈਟ, ਸੋ ਲਹਿੰਦਾ Punjab.
ਹਾਂ।
ਮੈਮ, ਇਸ ਪਿੰਡ 'ਚ ਵੀ ਬੈਠੇ ਹੋ, ਉੱਥੇ ਵੀ ਘੁੰਮ ਕੇ ਆਏ ਹੋ, ਫਰਕ ਕਿੰਨਾ ਹੈ ਅਹਿਸਾਸ ਦਾ, ਜਜ਼ਬਾਤਾਂ ਦਾ?
ਹਾਂ, ਮੈਨੂੰ ਇਹ ਲੱਗਦਾ ਸੀ ਕਿ ਆਪਣਾ ਹਿੱਸਾ ਉਹ ਆਪਣੀ ਧਰਤੀ ਹੈ, ਇੱਕ ਧਰਤੀ ਦੇ ਬੱਚੇ ਹੈ, ਕੁਛ ਇੱਧਰ ਰਹਿ ਗਏ, ਕੁਛ ਉੱਧਰ ਰਹਿ ਗਏ। ਤੇ ਉੱਥੇ ਜਾ ਕੇ ਬੇਟੀ ਮੈਨੂੰ ਲੱਗਿਆ ਹੀ ਨਹੀਂ ਕਿ ਮੈਂ ਚੜ੍ਹਦਾ Punjab ਹੋਰ ਹੈ ਜਾਂ ਲਹਿੰਦਾ Punjab ਹੋਰ ਹੈ। ਬਸ ਇੱਕ ਨਾਂ ਹੀ ਵੱਖਰੇ ਨੇ, ਬਾਕੀ ਜਿਹੜੀਆਂ ਭਾਵਨਾਵਾਂ ਹੈ, ਜਿਵੇਂ ਕਹਿੰਦੇ ਹੁੰਦੇ ਆ ਨਾ ਕਿ ਰੂਹ ਇੱਕ ਹੈ, ਜਿਸਮ ਹੀ ਦੋ ਹੈ, ਮੈਨੂੰ ਉਹ ਮਹਿਸੂਸ ਹੋਇਆ।
ਜਦੋਂ ਬਾਰਡਰ ਪਾਰ ਕੀਤਾ, ਹੈ ਉਸ ਟਾਈਮ ਤੇ ਜਿਹੜਾ ਉਹ ਅਹਿਸਾਸ ਹੈ ਉੱਥੋਂ ਦੀ ਮਿੱਟੀ ਦਾ, ਧਰਤੀ ਦਾ।
ਹਾਂ ਬਿਲਕੁਲ, ਬਹੁਤ ਚੰਗਾ ਕੁਐਸਚਨ ਹੈ ਤੁਹਾਡਾ। ਤੇ ਪਹਿਲੀ ਗੱਲ ਤਾਂ ਇਹੀ ਲੱਗੀ ਜਾਵੇ ਕਿ ਇੱਕ ਛੋਟੀ ਜਿਹੀ ਲਾਈਨ ਹੀ ਹੈ, ਇਹਨੂੰ ਕ੍ਰਾਸ ਕਰਕੇ ਕੀ ਅੱਜ ਅਸੀਂ ਲਹਿੰਦੇ Punjab 'ਚ ਆ ਗਏ।
ਜੀ।
ਤੇ ਉਹਨਾਂ ਦਾ ਸਵਾਗਤ, ਉਹਨਾਂ ਨੇ ਸਵਾਗਤ ਜੋ ਕੀਤਾ, ਜਾਂ ਉੱਥੇ ਬਾਰਡਰ ਦੇ ਉੱਤੇ ਜਿਹੜੇ ਸਾਡੇ ਡਿਊਟੀ ਵਾਲੇ ਵੀਰ ਨੇ, ਜਦ ਮੈਂ ਉਹਨਾਂ ਦੇ ਚਿਹਰੇ ਦੇਖ ਰਹੀ ਸੀ, ਉਹਨਾਂ ਦੀਆਂ ਅੱਖਾਂ ਦੇਖ ਰਹੀ ਸੀ, ਅੱਖਾਂ ਦੇ ਵਿੱਚ ਜਿਹੜਾ welcome ਦੇਖਿਆ, ਉਹ ਬਸ ਮਹਿਸੂਸ ਹੀ ਕੀਤਾ ਜਾ ਸਕਦਾ, ਉਹ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ।
ਜੀ, ਸੋ ਮੈਂ ਸੁਣਿਆ ਕਿ ਤੁਸੀਂ 4-5 ਜਗ੍ਹਾ ਤੇ ਘੁੰਮ ਕੇ ਆਏ ਹੋ Pakistan. ਕਿੰਨੇ ਦਿਨ ਰਹਿ ਕੇ ਆਏ ਹੋ?
ਇੱਕ ਹਫ਼ਤਾ, 17 ਤਰੀਕ ਨੂੰ ਗਏ ਸੀ ਅਸੀਂ ਤੇ 23 ਤਰੀਕ ਨੂੰ ਵਾਪਸੀ ਸੀ।
ਕੀ ਕੀ ਲੈ ਕੇ ਆਏ ਹੋ ਯਾਦਾਂ ਤੋਂ ਇਲਾਵਾ?
ਦੇਖੋ, ਸਭ ਤੋਂ ਪਹਿਲਾਂ ਤਾਂ ਬਾਬੇ ਨਾਨਕ ਦੀ ਉਹ ਧਰਤੀ ਜਿਹਨੂੰ ਅਸੀਂ ਤਰਸਦੇ ਹਾਂ, ਅਰਦਾਸ ਵਿੱਚ ਵੀ ਬੋਲਦੇ ਹਾਂ ਕਿ ਸਾਨੂੰ ਉਹਨਾਂ ਗੁਰਧਾਮਾਂ ਦੇ ਦਰਸ਼ਨ ਕਰਾਈ ਜਿਨ੍ਹਾਂ ਤੋਂ ਅਸੀਂ ਵਿਛੜੇ ਹੋਏ ਹਾਂ। ਤੇ ਮੈਨੂੰ ਉੱਥੇ ਜਾ ਕੇ ਮੈਂ ਬਹੁਤ ਭਾਵੁਕ ਹੋਈ। ਮੈਨੂੰ ਇਹ ਲੱਗਿਆ ਕਿ ਕੋਈ ਚੰਗਾ ਕਰਮ ਕਰਿਆ ਸੀ ਕਿ ਅਸੀਂ ਉਸ ਬਾਬੇ ਨਾਨਕ ਦੇ ਘਰ ਅਸੀਂ ਜਾ ਆਏ। ਤੇ ਮੈਨੂੰ ਇਹ ਲੱਗਦਾ ਕਿ ਇਸ ਤੋਂ ਵਧੀਆ ਮਹਿਸੂਸ ਹੋਰ ਕੀ ਹੋ ਸਕਦਾ ਹੈ ਤੇ ਕੀ ਸ਼ਬਦਾਂ ਮੇਰੇ ਕੋਲ ਹੈਨ ਕਿ ਮੈਂ ਇਹ ਬਿਆਨ ਕਰ ਸਕਾਂ। ਤੇ ਮੈਨੂੰ ਇਹ ਲੱਗਦਾ ਕਿ ਮੇਰਾ ਜੀਵਨ ਸਫਲ ਹੋ ਗਿਆ ਕਿ ਮੈਂ ਉਸ ਧਰਤੀ ਤੇ ਜਾਇਆ।
ਮੈਮ, ਹੋਰ ਕਿਹੜੇ ਕਿਹੜੇ ਇਹੋ ਜਿਹੇ ਥਾਂ ਸੀਗੇ ਜਿਸ ਤੋਂ ਸਾਡਾ Punjab you know?
ਹਾਂ, ਮੈਨੂੰ ਇਹ ਲੱਗਦਾ ਬੇਟੀ ਕਿ Punjab ਦਾ ਬਹੁਤ ਹਿੱਸਾ ਉੱਧਰ ਰਹਿ ਗਿਆ, ਜਿਵੇਂ ਕਿ ਸਾਡੇ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦੇ ਰਾਜ ਨੂੰ ਅੱਜ ਤੱਕ ਦੁਨੀਆ ਜਾਣਦੀ ਹੈ, ਉਹਨਾਂ ਦਾ ਕਿਲ੍ਹਾ, ਫਿਰ ਸਾਡੇ ਸ਼ਹੀਦ ਜਿਹੜੀ ਥਾਂ ਤੇ ਉਹ ਫਾਂਸੀ ਦਿੱਤੇ ਗਏ ਸੀਗੇ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ, ਕਿਚਲੂ ਸਾਹਿਬ, ਤੇ ਉਹਨਾਂ ਤੋਂ ਇਲਾਵਾ ਇਹ 7 ਜਣੇ ਸੀ ਜਿਨ੍ਹਾਂ ਨੂੰ ਉਸ ਧਰਤੀ ਤੇ ਫਾਂਸੀ ਦਿੱਤਾ ਗਿਆ। ਉੱਥੇ ਜਾ ਕੇ ਮਨ ਬਹੁਤ ਭਾਵੁਕ ਹੋਇਆ ਕਿਉਂਕਿ ਉਹਨਾਂ ਦੀ ਮਿੱਟੀ ਮੱਥੇ ਨਾਲ ਲਾਈ ਕਿ ਧੰਨ ਸੀ ਉਹ ਮਾਵਾਂ ਜਿਨ੍ਹਾਂ ਨੇ ਇਹੋ ਜਿਹੇ ਪੁੱਤਾਂ ਨੂੰ ਜਨਮ ਦਿੱਤਾ, ਤੇ ਸਲੂਟ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ।
ਮੈਮ,
ਤੇ ਉਸ ਤੋਂ ਇਲਾਵਾ ਪੰਜਵੇਂ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਸਥਾਨ, ਮੈਨੂੰ ਪਤਾ ਹੀ ਨਹੀਂ ਸੀ ਕਿ ਤਾਰੂ ਸਿੰਘ ਵਰਗਿਆਂ ਨੇ ਜਿਹੜੀਆਂ ਖੋਪੜੀਆਂ ਸੀ ਉਹ ਵੀ ਉੱਥੇ ਹੀ ਲਹਾਈਆਂ ਸੀ। ਹਾਂ,
ਮਤਲਬ ਫਿਰ ਤਾਂ ਮਤਲਬ ਮੈਨੂੰ ਲੱਗਦਾ ਕਿ ਉਹ ਮਾਹੌਲ ਬਹੁਤ ਹੀ ਇਮੋਸ਼ਨਲ ਹੋਏਗਾ।
ਹਾਂ
ਜੀ, ਪਰ ਉੱਥੋਂ ਦੇ ਲੋਕਾਂ ਬਾਰੇ ਆਪਾਂ, ਮੈਨੂੰ ਲੱਗਦਾ ਜਿਹੜੀ ਦਿਲਾਂ ਦੇ ਵਿੱਚ ਕੜਵਾਹਟ ਹੈ ਉਹ ਆਮ ਲੋਕਾਂ ਦੇ ਵਿੱਚ ਦੀ ਨਹੀਂ ਹੈ।
ਨਹੀਂ ਨਹੀਂ, ਉਹ ਬਹੁਤ ਮੁਹੱਬਤ ਮਿਲੀ ਹੈ। ਮੈਨੂੰ ਇਹ ਲੱਗਦਾ ਕਿ ਇੱਕ ਵੀ ਪਰਸਨ ਨੇ ਕੋਈ ਕਿਸੇ ਦੇ ਮੂੰਹੋਂ ਕੋਈ ਮਾੜਾ ਸ਼ਬਦ ਨਹੀਂ ਨਿਕਲਿਆ। ਇੱਥੋਂ ਤੱਕ ਕਿ ਜਦੋਂ ਕਿਸੇ ਵੀ ਸਰਦਾਰ ਨੂੰ ਦੇਖਦੇ ਸੀ, ਮੇਰੇ ਨਾਲ ਮੇਰੇ ਹਸਬੈਂਡ ਸੀ, ਆਪਣਾ ਗੁਰਪ੍ਰੀਤ ਸੀ ਬਠਿੰਡੇ ਤੋਂ, ਤੇ ਸਾਡੇ ਜਫਰ ਸਾਹਿਬ ਸਾਡੇ ਬਹੁਤ ਹੀ ਪਿਆਰੇ ਸਾਹਿਤਕਾਰ ਉਹ ਸੀ, ਇਹ ਸਾਰੇ ਸਰਦਾਰ ਸੀਗੇ।
ਜੀ, ਰੋਨੀ ਭਾਜੀ,
ਇਹਨਾਂ ਨੂੰ ਹਾਂ, ਮਲਕੀਤ ਰੌਣੀ, ਕਰਮਜੀਤ ਅਨਮੋਲ, ਇਹ ਆਰਟਿਸਟ ਤੌਰ ਤੇ ਅਸੀਂ ਗਏ ਸੀ, ਪੰਜਾਬੀ ਕਾਨਫਰੰਸ ਸੀ ਮਾਂ ਬੋਲੀ ਨੂੰ ਸਮਰਪਿਤ, ਤੇ ਇਹਨਾਂ ਨੂੰ ਦੇਖ ਕੇ ਤਾਂ ਮੈਨੂੰ ਇਹ ਲੱਗਦਾ ਕਿ ਸਾਨੂੰ ਤਾਂ ਉਹਨਾਂ ਨੇ ਅੱਖਾਂ ਤੇ ਚੱਕ ਲਿਆ।
ਮੈਮ, ਮੈਂ ਸੁਣਿਆ ਕਿ ਇਕੱਠ ਇੰਨਾ ਹੋ ਜਾਂਦਾ ਸੀ, ਤੁਹਾਡਾ ਖੜਨਾ ਮੁਸ਼ਕਿਲ ਹੋ ਜਾਂਦਾ ਸੀ।
ਬਿਲਕੁਲ, ਤੁਸੀਂ ਵੀਡੀਓਜ਼ ਵੀ ਦੇਖੀਆਂ ਨੇ ਸੋਸ਼ਲ ਮੀਡੀਆ ਤੇ, ਤੇ ਕਈ ਵਾਰ ਤਾਂ ਪੈਰ ਹੀ ਨਹੀਂ ਸੀ ਧਰਤੀ ਤੇ ਲੱਗਦਾ, ਤੇ ਮੈਂ ਉਦੋਂ ਬਾਰ-ਬਾਰ ਇਮੋਸ਼ਨਲ ਵੀ ਹੋਈ ਕਿ ਇੰਨੀ ਮੁਹੱਬਤ, ਇੰਨਾ ਪਿਆਰ ਕਰ ਰਹੇ ਨੇ ਇਹ ਲੋਕ, ਤੇ ਬਸ ਸ਼ਬਦਾਂ ਚ ਬਿਆਨ ਨਹੀਂ ਕੀਤਾ ਜਾ ਸਕਦਾ।
ਬਸ ਮੈਂ ਵੀ ਚਾਹੁੰਦੀ ਹਾਂ ਕਿ ਮੈਂ ਸ਼ਬਦਾਂ ਜ਼ਰੀਏ ਬਿਆਨ ਨਾ ਕਰ ਸਕਾਂ, ਤੁਸੀਂ ਮੈਨੂੰ Pakistan ਲੈ ਕੇ ਜਾਓਗੇ ਹੁਣ?
ਜ਼ਰੂਰ, ਆਪਾਂ ਜ਼ਰੂਰ ਜਾਵਾਂਗੇ। ਮੈਨੂੰ ਲੱਗਦਾ ਕਿ ਬਾਬਾ ਨਾਨਕ ਮਿਹਰ ਕਰੇ ਤਾਂ ਆਪਾਂ ਜਲਦੀ ਇਕੱਠੇ ਸਾਰੇ ਵਿਜ਼ਿਟ ਕਰੀਏ। ਤਾਂ ਮੈਨੂੰ ਲੱਗਦਾ ਕਿ ਲਹਿੰਦੇ Punjab ਦੇ ਵਿੱਚ ਤੋਂ ਤੇ ਚੜ੍ਹਦੇ Punjab ਤੋਂ ਜਿਹਦੇ ਮਨ 'ਚ ਤੜਫ ਹੈ ਕਿ ਅਸੀਂ ਗਲਵੱਕੜੀਆਂ ਪਾਈਏ ਇੱਕ ਦੂਜੇ ਨੂੰ, ਤੇ ਉਹ ਜਲਦੀ ਇੱਥੇ ਆਉਣ ਤੇ ਅਸੀਂ ਜਲਦੀ ਉੱਥੇ ਜਾਈਏ, ਰਾਹ ਸੁਖਾਲਾ ਹੋ ਜਾਵੇ ਤਾਂ ਕਿ ਅਸੀਂ ਸਵੇਰ ਨੂੰ ਜਾਇਆ ਕਰੀਏ ਤੇ ਸ਼ਾਮ ਨੂੰ ਘਰ ਵਾਪਸ ਆ ਜਾਇਆ ਕਰੀਏ, ਸ਼ਾਪਿੰਗ ਕਰਕੇ ਵਾਪਸ ਆ ਜਾਈਏ।
ਮੈਨੂੰ ਲੱਗਦਾ 23 ਕਿਲੋਮੀਟਰ ਦੱਸ ਰਹੇ ਸੀ ਨਾ?
ਹਾਂ, Lahore ਦੇ ਉੱਤੋਂ 23 ਜਾਂ 26 ਕਿਲੋਮੀਟਰ ਹੈ Lahore ਬਾਰਡਰ ਤੋਂ ਤੇ ਲੱਗਿਆ ਹੀ ਨਹੀਂ, ਕਿਉਂਕਿ ਉੱਥੇ ਜਦੋਂ ਅਸੀਂ ਬੋਰਡ ਪੜ੍ਹਦੇ ਸੀਗੇ ਕਿ ਇਹ ਫਿਰੋਜ਼ਪੁਰ ਰੋਡ ਹੈ, ਇਹ ਰੋਡ ਹੈ, ਤਾਂ ਮਨ ਨੂੰ ਬੜਾ ਲੱਗਦਾ ਸੀ ਕਿ ਅਸੀਂ ਲਹਿੰਦੇ Punjab 'ਚ ਆ ਗਏ। ਤੇ ਮੈਨੂੰ ਇਹ ਲੱਗਦਾ ਕਿ ਬਾਬੇ ਬੁੱਲੇ ਦੀ ਉਹ ਧਰਤੀ, ਬਾਬਾ ਫਰੀਦ ਦੀ ਉਹ ਧਰਤੀ, ਕਾਸ਼ ਇਹ ਧਰਤੀ ਹੈ ਜਿਹੜੀ ਸਾਡਾ ਰਾਵੀ ਦਰਿਆ ਤੁਸੀਂ ਦੇਖਿਆ ਹੋਣਾ, ਤੇ ਉੱਥੇ ਜਾ ਕੇ ਵੀ ਭਾਵੁਕਤਾ ਹੋਈ। ਸਾਡੇ ਬੁੱਲੇ ਇੱਕ ਨੇ, ਸਾਡੇ ਬਾਬੇ ਇੱਕ ਨੇ, ਸਾਡਾ ਬਾਬਾ ਨਾਨਕ ਇੱਕ ਹੈ, ਸਾਡੀ ਮਾਂ ਬੋਲੀ ਇੱਕ ਹੈ ਤੇ ਅਸੀਂ ਵੀ ਇੱਕ ਹਾਂ।
ਰਾਈਟ, ਪਰ ਮੈਮ ਇੱਕ ਗੱਲ ਦੀ ਜ਼ਰੂਰ ਗੱਲ ਕਰਨੀ ਚਾਹਾਂਗੇ, ਕਿਉਂਕਿ ਮਾਂ ਬੋਲੀ ਦੀ ਗੱਲ ਹੋਈ ਹੈ, ਸਾਡੇ ਇੱਥੇ ਗੁਰਮੁਖੀ ਹੈ, ਉੱਥੇ ਸ਼ਾਹਮੁਖੀ ਹੈ, ਸੋ ਉਸ ਨੂੰ ਲੈ ਕੇ ਵੀ ਮੈਂ ਚਾਹਾਂਗੀ ਕਿ ਜੋ ਡਿਸਕਸ਼ਨਸ ਹੋਈਆਂ ਉਹ ਦੱਸੋ।
ਉਹ ਜਿਹੜੇ ਪੈਨਲ ਸੀ 3 ਦਿਨ ਦੇ, ਉਹ ਬਹੁਤ ਹੀ ਵਧੀਆ ਸਿੱਖਣ ਯੋਗ ਸੀ। ਜਿਹੜੇ ਉੱਥੇ ਬੈਠੇ ਸੀ ਪੈਨਲ ਤੇ, ਉਹ ਸਾਰੇ ਹੀ ਬਹੁਤ ਰਿਸਰਚ ਕਰਕੇ ਉੱਥੇ ਬੈਠੇ ਸੀ। ਇਹ ਨਹੀਂ ਕਿ ਇੱਕ ਬੁੱਤੀ ਹੋਈ ਸਾਰੀ ਉਹਨਾਂ ਨੇ। ਸਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਿਆ, ਬਹੁਤ ਕੁਝ ਉਹਨਾਂ ਨੂੰ ਇਤਿਹਾਸ ਬਾਰੇ ਪਤਾ ਸੀ ਤੇ ਚੰਗਾ ਲੱਗਿਆ ਕਿ ਅਸੀਂ ਉੱਥੋਂ ਇਹ ਸਿੱਖਿਆ ਲੈ ਕੇ ਆਏ ਹਾਂ। ਮੈਨੂੰ ਇਹ ਲੱਗਦਾ ਕਿ ਇਹੋ ਜਿਹੀਆਂ ਕਾਨਫਰੰਸਾਂ ਹੋਣੀਆਂ ਚਾਹੀਦੀਆਂ ਨੇ, ਖਾਸ ਕਰਕੇ ਮਾਂ ਬੋਲੀ ਦੇ ਸੰਬੰਧ 'ਚ। ਉੱਥੇ ਜਾ ਕੇ ਲੱਗਿਆ ਕਿ ਕਈ ਵਾਰੀ ਅਸੀਂ ਇਹ ਸੋਚ ਲੈਂਦੇ ਹਾਂ ਕਿ ਜਿਹੜੀ ਪੰਜਾਬੀ ਹੈ ਉਹ ਇੱਕ ਇਹੋ ਜਿਹੀ ਭਾਸ਼ਾ ਹੈ, ਮੂਰਖਾਂ ਦੀ ਭਾਸ਼ਾ ਜਾਂ ਅਸੀਂ ਗਵਾਰਾਂ ਦੀ ਭਾਸ਼ਾ, ਪਰ ਮੈਨੂੰ ਇਹ ਲੱਗਦਾ ਹੈ ਕਿ ਉਹ ਸਾਡੀ ਮਾਂ ਹੈ। ਜਿਹੜੇ ਬੰਦੇ ਨੇ ਆਪਣੀ ਮਾਂ ਨੂੰ ਹੀ ਗਵਾਰ ਕਹਿ ਲਿਆ, ਉਹ ਬੰਦਾ ਜ਼ਿੰਦਗੀ 'ਚ ਕਿਵੇਂ ਜਿਉ ਸਕਦਾ ਹੈ? ਤੇ ਮੈਨੂੰ ਇਹ ਲੱਗਦਾ ਕਿ ਆਪਣੀ ਮਾਂ ਬੋਲੀ ਨੂੰ ਵੱਧ ਤੋਂ ਵੱਧ ਪਿਆਰ ਕਰਨਾ ਚਾਹੀਦਾ।
ਇਹ ਗੱਲ ਕੀਤੀ ਗਈ, ਤੁਸੀਂ ਕਿਹਾ ਤੁਹਾਡੇ ਕੋਲ ਵਿਰਾਸਤ ਦਾ ਇੱਕ ਵੱਡਾ ਹਿੱਸਾ ਹੈ Punjab ਦਾ, ਉਹਨਾਂ ਨੇ ਕਿਹਾ ਤੁਹਾਡੇ ਕੋਲ ਸਾਡੀ ਮਾਂ ਬੋਲੀ ਹੈ।
ਬਿਲਕੁਲ।
ਜੋ ਸਾਡੇ ਕੋਲ ਨਹੀਂ ਹੈ।
ਹਾਂ, ਉਹ ਉਹਨਾਂ ਦੇ ਅੱਖਾਂ ਦੇ ਵਿੱਚ ਹੰਝੂ, ਉਹਨਾਂ ਦੇ ਅੰਦਰ ਤੜਫ। ਉਹ ਇਹ ਕਹਿ ਰਿਹਾ ਕਿ ਸਾਡੇ ਸਕੂਲਾਂ ਦੇ ਵਿੱਚ ਜਿਹੜੀ ਸਾਡੀ ਪੰਜਾਬੀ ਹੈ ਪੜ੍ਹਾਈ ਨਹੀਂ ਜਾਂਦੀ, ਗੁਰਮੁਖੀ ਪੜ੍ਹਾਈ ਨਹੀਂ ਜਾਂਦੀ। ਤੇ ਉੱਥੇ ਮੈਨੂੰ ਵਧੀਆ ਗੱਲ ਇਹ ਲੱਗੀ ਲਾਸਟ ਦਿਨ ਬੇਟੀ ਕਿ ਇੱਕ ਸਕੂਲ ਨੇ ਅਨਾਉਂਸ ਕਰਿਆ ਕਿ ਨਵੇਂ ਸੈਸ਼ਨ ਦੇ ਵਿੱਚ ਅਸੀਂ ਪੰਜਾਬੀ ਹੈ ਜਿਹੜੀ ਇਹ ਬੱਚਿਆਂ ਨੂੰ ਪੜ੍ਹਾਵਾਂਗੇ, ਲਾਵਾਂਗੇ।
ਬਹੁਤ ਵਧੀਆ, ਬਹੁਤ ਵਧੀਆ। ਸੋ ਜਾਂਦੇ ਜਾਂਦੇ ਕੁੜੀਆਂ ਨੂੰ ਜਿਹੜੀ ਕਿਉਰਿਓਸਿਟੀ ਹੁੰਦੀ ਹੈ, ਸ਼ਾਪਿੰਗ ਕਿੰਨੀ ਕਰਕੇ ਆਏ ਹੋ?
ਸ਼ਾਪਿੰਗ ਦਾ ਬਹੁਤਾ ਟਾਈਮ ਨਹੀਂ ਸੀ, ਫਿਰ ਵੀ ਸਾਡੇ ਸਾਡੇ ਕੋਲੇ 4 ਕੁ ਘੰਟੇ ਸੀ।
ਪਰ ਫਿਰ ਵੀ ਬਹੁਤ ਕੀਤੀ।
4 ਘੰਟਿਆਂ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਜਿਉਂ ਹੀ ਅਸੀਂ ਦੁਕਾਨ ਤੇ ਗਏ, ਸਾਡੇ ਨਾਲ ਉੱਥੋਂ ਇੱਕ ਰਾਣਾ ਜੀ ਸੀ, ਜਿਨ੍ਹਾਂ ਦੀ ਵਾਈਫ ਨੇ ਤੇ ਰਾਣਾ ਜੀ ਨੇ ਸਾਡੀ ਬਹੁਤ ਹੈਲਪ ਕਰੀ ਤੇ ਅਸੀਂ ਫਟਾਫਟ ਨਿਕਲੇ ਤੇ ਜੁੱਤੀਆਂ ਵਗੈਰਾ, ਦੁਪੱਟੇ ਵਗੈਰਾ ਜਿੰਨਾ ਕੁ ਅਸੀਂ ਖਰੀਦ ਸਕੇ। ਸਾਨੂੰ ਤਾਂ ਐਂ ਲੱਗਦਾ ਕਿ ਸਾਨੂੰ ਉਹ ਖਜ਼ਾਨਾ ਹੀ ਮਿਲ ਗਿਆ। ਅਸੀਂ ਫਟਾਫਟ ਲਿਆ ਤੇ ਆ ਗਏ ਵਾਪਸ।
ਮੈਮ, ਤੁਸੀਂ ਇੰਸਪੀਰੇਸ਼ਨ ਹੋ ਬਹੁਤ ਕੁੜੀਆਂ ਲਈ, ਬਹੁਤ ਔਰਤਾਂ ਲਈ। ਉੱਥੋਂ ਦਾ ਔਰਤਾਂ ਦਾ ਜਿਹੜਾ ਇੱਕ ਕਲਚਰ ਹੈ, ਕੀ ਫਰਕ ਹੈ?
ਹਾਂ, ਉਹਨਾਂ ਦੇ ਧਰਮ 'ਚ ਹੈ, ਜਿਵੇਂ ਸਾਡੇ ਇੱਥੇ Punjab ਦੇ ਵਿੱਚ ਖੁੱਲੇ ਆਮ ਅਸੀਂ ਲੱਗਦੇ ਹਾਂ, ਉਹ ਮੈਨੂੰ ਥੋੜਾ ਜਿਹਾ ਮਹਿਸੂਸ ਹੋਇਆ। ਪਰ ਹੁਣ ਲੱਗਦਾ ਕਿ ਉਹਨਾਂ ਦਾ ਧਰਮ ਹੈ ਕਿ ਅਜੇ ਵੀ ਬਹੁਤ ਲੋਕ ਬੁਰਕਿਆਂ 'ਚ ਨੇ। ਤੇ ਕਾਲਜ ਦੀਆਂ ਜਿਹੜੀਆਂ ਕੁੜੀਆਂ ਨੇ, ਅਸੀਂ ਸੜਕਾਂ ਤੇ ਮਿਲੀਆਂ, ਬਹੁਤ ਸਾਰੀਆਂ ਕੁੜੀਆਂ ਨੇ ਪਹਿਚਾਣ ਕੇ ਸਾਡੇ ਨਾਲ ਫੋਟੋਆਂ ਕਰਾਈਆਂ, ਪਰ ਉਹਨਾਂ ਨੇ ਆਪਣੇ ਜਿਹੜੇ ਬੁਰਕੇ ਸੀ ਬਹੁਤੇ ਮੂੰਹ ਤੋਂ ਨਹੀਂ ਲਾਏ। ਤੇ ਉਹ ਉਹਨਾਂ ਨੂੰ ਨਹੀਂ ਔਖਾ ਲੱਗਿਆ ਕਿਉਂਕਿ ਉਹਨਾਂ ਦਾ ਧਰਮ ਹੈ।
ਧਰਮ ਹੈ।
ਪਰ ਫਿਰ ਵੀ Lahore ਦੇ ਵਿੱਚ ਮੈਂ ਦੇਖਿਆ, Lahore ਬਹੁਤ ਸੋਹਣਾ ਹੈ। ਜਿਵੇਂ ਕਹਿੰਦੇ ਆ ਕਿ ਜਿਹਨੇ Lahore ਨਹੀਂ ਦੇਖਿਆ ਉਹ ਜੰਮਿਆ ਨਹੀਂ। ਭਾਈ ਮੈਂ ਤਾਂ ਜਾ ਕੇ ਜੰਮਿਆ ਹੀ, ਤੇ ਮੈਨੂੰ ਐ ਲੱਗਦਾ ਹਾਂ, ਮੇਰਾ ਜਨਮ ਸਫਲ ਹੈ ਤੇ ਮੈਂ ਕੋਟ ਕੋਟ ਸ਼ੁਕਰਗੁਜ਼ਾਰ ਹਾਂ ਬਾਬੇ ਨਾਨਕ ਦੀ ਤੇ ਉਸ ਧਰਤੀ ਦੀ ਜਿਨ੍ਹਾਂ ਨੇ ਮੈਨੂੰ ਦਰਸ਼ਨ ਕਰਵਾਤੇ।
<laughs> ਮੇਰਾ ਜਨਮ ਸਫਲ ਹੈ।
ਤੇ ਮੈਨੂੰ ਲੱਗਦਾ ਕਿ ਮੁੜ ਮੁੜ ਮੈਂ ਦਰਸ਼ਨ ਕਰਾਂ, ਤੇ ਜਦੋਂ ਉਸ ਗੁਰਧਾਮ ਦੇ ਦਰਸ਼ਨ ਹੋ ਜਾਂਦੇ ਆ ਤੇ ਆਪਣੇ ਆਪ ਨੂੰ ਬੜਭਾਗੀ ਸਮਝਦੀ ਹਾਂ, ਤੇ ਕੋਟ ਕੋਟ ਮੇਰਾ ਸਿਰ ਝੁਕਦਾ ਉਸ ਧਰਤੀ ਨੂੰ, ਬਾਬੇ ਨਾਨਕ ਦੀ ਧਰਤੀ ਨੂੰ।
ਜੀ, ਸੋ ਮੈਂ ਤੁਹਾਡੀ ਸ਼ੁਕਰਗੁਜ਼ਾਰ ਹਾਂ, ਤੁਸੀਂ ਮੈਨੂੰ ਐਟਲੀਸਟ ਕਿ ਮੈਂ ਉੱਥੋਂ ਦੇ ਜਜ਼ਬਾਤ ਲੈ ਕੇ ਮਹਿਸੂਸ ਕਰ ਪਾਈ ਕਿ ਸਾਡਾ ਲਹਿੰਦਾ Punjab ਕਿੰਨਾ ਖੂਬਸੂਰਤ ਹੈ।
ਤੇ ਮੈਨੂੰ ਇਹ ਇੱਕ ਗੱਲ ਦੱਸਣੀ ਚਾਹੂੰ, ਜਦੋਂ ਅਸੀਂ ਤੁਰਨ ਲੱਗੇ ਤੇ ਉੱਥੇ ਸਾਨੂੰ ਸਵਾਲ ਕੀਤਾ ਉਹਨਾਂ ਨੇ ਵੀ ਤੁਸੀਂ ਜਾ ਰਹੇ ਹੋ, ਤੇ ਮੈਨੂੰ ਇਹ ਲੱਗਿਆ ਕਿ ਮੁੜ ਕੇ ਆਇਓ। ਤੇ ਜਿੰਨੇ ਕੁ ਬੰਦੇ ਅਸੀਂ ਬੈਠੇ ਸੀ, ਕਿਸੇ ਬੰਦੇ ਦੇ ਮੂੰਹੋਂ ਸੁਤੇ ਸੁਭਾਅ ਵੀ ਨਹੀਂ ਨਿਕਲਿਆ ਕਿ ਹਾਂ ਅਸੀਂ ਜਾ ਰਹੇ ਹਾਂ, ਕਿਉਂਕਿ ਸਾਡੀਆਂ ਰੂਹਾਂ ਤਾਂ ਇੱਕ ਦੂਜੇ ਦੇ ਨੇੜੇ ਨੇ। ਤੇ ਇਹ ਹੈ ਨਹੀਂ ਵੀ ਜਾਣ ਬੁੱਝ ਕੇ, ਅਚਾਨਕ ਕਿਸੇ ਦੇ ਮੂੰਹੋਂ ਲੱਗਿਆ ਹੀ ਨਹੀਂ ਕਿ ਅਸੀਂ ਜਾ ਰਹੇ ਹਾਂ। ਤੇ ਮੈਨੂੰ ਇਹ ਲੱਗਿਆ ਅਸੀਂ ਆਵਾਂਗੇ ਤੇ ਤਾਂ ਜੇ ਅਸੀਂ ਜਾ ਰਹੇ ਹੋਈਏ।
ਰਾਈਟ।
ਹਾਂ।
ਤੁਸੀਂ ਡਿਨਰ ਮਰੀਅਮ ਜੀ ਦੇ ਘਰੇ ਕੀਤਾ ਕਿਉਂਕਿ ਉਹ ਬਿਮਾਰ ਸੀ, ਆ ਨਹੀਂ ਸਕੇ?
ਨਹੀਂ, ਸਾਨੂੰ ਉੱਥੇ ਡਿਨਰ ਕਰਵਾਇਆ ਗਿਆ ਜਿੱਥੇ ਉਹਨਾਂ ਦਾ ਸਰਕਾਰ ਵੱਲੋਂ ਸੀ।
ਜੀ।
ਤੇ ਮੈਂ ਇੱਕ ਨੋਟ ਕਰੂੰਗੀ ਕਿ ਸਾਡੇ ਸਾਰੇ ਆਰਟਿਸਟ ਜਿਹੜੇ ਸੀਗੇ ਉੱਥੇ ਦੇ, ਲਹਿੰਦੇ Punjab ਦੇ, ਉਹਨਾਂ ਨੇ ਦੇਖੋ ਸਾਨੂੰ ਹੱਥਾਂ ਤੇ ਚੱਕਿਆ, ਸਾਨੂੰ ਸਪੈਸ਼ਲ ਮਿਲਣ ਆਏ, ਬਹੁਤ ਸਤਿਕਾਰ ਦਿੱਤਾ ਸਾਰੇ ਆਰਟਿਸਟਾਂ ਨੇ।
ਕਿਆ ਬਾਤ ਹੈ, ਕਿਆ ਬਾਤ।
ਅਸੀਂ ਸਦਾ ਹੀ ਉਹਨਾਂ ਦੇ ਰਿਣੀ ਰਵਾਂਗੇ।
ਤੇ ਮੈਂ ਤੁਹਾਡੀ ਰਿਣੀ ਰਵਾਂਗੀ। ਤੁਸੀਂ ਉਹ ਜਜ਼ਬਾਤ ਸਾਡੇ ਨਾਲ ਸਾਂਝੇ ਕੀਤੇ, ਮੇਰੀ Interview ਵੀ ਸਫਲ ਹੋ ਗਈ ਤੇ ਤੁਹਾਡਾ ਜਨਮ ਤਾਂ ਸਫਲ ਹੋਇਆ ਹੀ ਹੋਇਆ। ਬਸ ਬਾਬਾ ਨਾਨਕ ਜੀ ਹੁਣ ਹੁਕਮ ਕਰਨ ਤੇ ਹੋਰ ਮਿਹਰ ਕਰਨ।
Thank you. ਬਸ ਸ਼ੁਕਰਾਨਾ, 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 ਜਿੰਨਾ ਕਰ ਲਈਏ ਉਨਾ ਹੀ ਥੋੜਾ।
ਸ਼ੁਕਰਾਨਾ। ਬਿਲਕੁਲ, ਸ਼ੁਕਰਾਨਾ ਦੇ ਨਾਲ ਮੈਨੂੰ ਲੱਗਦਾ ਸਾਰੀ ਗੱਲਬਾਤ ਆਪਣੇ ਆਪ ਦੇ ਵਿੱਚ ਕੰਪਲੀਟ ਹੋ ਜਾਂਦੀ ਹੈ। ਸੋ ਇਹ ਸੀਗੀ ਖਾਸ ਮੁਲਾਕਾਤ ਮੈਮ ਦੇ ਨਾਲ, ਜਾਣਿਆ ਕਿ ਕਿੱਦਾਂ ਦਾ ਲਹਿੰਦੇ Punjab ਦਾ ਉਹਨਾਂ ਦਾ ਸਫ਼ਰ ਰਿਹਾ। ਫਿਲਹਾਲ ਦੇ ਲਈ ਇੰਨਾ ਹੀ, ਅਗਲੀ ਮੁਲਾਕਾਤ ਦੇ ਵਿੱਚ ਹੋਰ ਢੇਰ ਸਾਰੀਆਂ ਗੱਲਾਂ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।